ਨਵਾਂ ਕੋਟ ਬਣਿਆ ਵਧੀਆ ਕੰਟਿਨ ਹੈ ਜਿੱਥੇ ਵੱਡੇ ਵੱਡੇ ਪੜੇ ਲਿਖੇ ਬੰਦੇ ਆਉਂਦੇ ਆ ਲੇਲੀ ਕੀ ਦੇਖਿਆ ਇੱਥੇ ਤੁਸੀਂ ਅਹ ਨਿਊ ਕੋਟ ਕੰਪਲੈਕਸ ਵਿੱਚ ਖੜੇ ਆ ਕੰਟਿਨ ਹੈ ਇਹਨਾਂ ਦੀ ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ ਹੋਰ ਚਾਹ ਪਾਣੀ ਸਮੋਸੇ ਹੱਥੀਂ ਖਾਂਦੇ ਅੱਜ ਵਿਚਾਰ ਸੀ ਕਿ ਐ ਚੰਚੇਤ ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕਹੀ ਸੀ ਵੀ ਕੰਟਿਨ ਦੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ ਤੋ ਪਿਕਚਨ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਏ ਆ ਤੇ ਜਿਹੜੇ ਕੰਟੇਨਰ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਇਆ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਇਆ ਉਹਦੇ ਤਹਿਤ ਮੈਂ ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ ਸਾਰੇ ਆਏ ਆ ਤੇ ਜਦੋਂ ਇਹ ਕੰਟੇਨ ਵਿੱਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫਾਲੋ ਕੀਤੇ ਹੋਏ ਕਿਸੇ ਨੇ ਕੋਪੀਟ ਨਹੀਂ ਝਾਲਾ ਕੇ રોજ ਵੀਡੀਓ ਵਾਇਰਲ ਹੁੰਦੀਆਂ ਅਸੀਂ ਲੋਕਾਂ ਨੂੰ ਕਹਿਦਾ ਤੇ ਆਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ ਉਤੋਂ ਪਹਿਲਾਂ ਹੀ ਠੀਕ ਕਰ ਲਓ ਅਵੇਅਰਨੈਸ ਤਾਂ ਅੱਜ ਕੱਲ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਪਈ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਬਾਰ ਬਾਰ ਕਹਿੰਨੇ ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ ਵਰਕਸ਼ਾਪ ਚ ਅੰਦਰ ਦੇਖੇ ਕਿਚਨ ਵਿੱਚ ਵੀ ਤੁਸੀਂ ਯਾਰੇ ਕੋਈ ਧਿਆਨ ਹੀ ਨਹੀਂ ਰੱਖ ਰਹੇ ਅਸੀਂ ਦੇਖਿਆ ਡਸਟ ਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚ ਖੁੱਲਾ ਆ ਔਰ ਆ ਕੋਈ ਜਿਹੜੀ ਸੌਸ ਜਿਹੜੀ ਅਦਰ ਕੋਨਨ ਹਾਈਜਨਿਕ ਆ ਦੇਖਣ ਤੋਂ ਹੀ ਲੱਗ ਰਹੀ ਹੋਣੀ ਐ ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਆ ਸਾਨੂੰ ਜਿਹੜੀ ਮਈ 2024 23 ਐਕਸਪਾਇਰ ਹੋ ਚੁੱਕੀ 23 ਦੀ 22 ਦੀ ਸੀਗੀ ਸਾਲ ਇੱਕ ਡੇਟ ਸੀਗੀ ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ ਸੋ ਦੇਖਦੇ ਵੀ ਹੈਗੇ ਧਿਆਨ ਦੇਣ ਦੇ ਸਭ ਤੋਂ ਵੱਡੀ ਪੁਤਾਹੀ ਕੀ ਹੈ ਪੇਨਾ ਬੰਦਿਆ ਕੋ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ ਜਦ ਕੇ ਐਕਟ ਕਹਿੰਦਾ ਤੇ ਕੋਈ ਚੀਜ਼ ਫॉर ਸੇਲ ਫॉर ਹਿਊਮਨ ਕੰਜ਼ਮਪਸ਼ਨ ਹੋਵੇ ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ ਉਹ ਨਹੀਂ ਫੂਡ ਦਾ ਕੰਮ ਕਰੇ ਵੀ ਸਕਦਾ ਸਰ ਤੁਹਾਨੂੰ ਇਦਾਂ ਹੀ ਲੱਗਦਾ ਵੀ ਸਭ ਤੋਂ ਵੱਧ ਪੜੇ ਲਿਖੇ ਜੱਜੇ ਜਿੱਥੇ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ ਪੋਜਨ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖੜਾਇਆ ਜਾ ਰਿਹਾ ਹਾਂ ਜਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ ਮੇਰਾ ਖਿਆਲ ਕਸਟਮਰ ਬੜਾ ਅਵੇਅਰ ਹੈ ਬਹੁਤ ਪੜੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਆ ਵੀ ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ ਉਹਨਾਂ ਨੇ ਕੁਝ ਨਾ ਕੁਝ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫੂਡ ਸੇਫਟੀ ਟੀਮ ਦੀ ਅਸਾਂ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ ਸਾਡੀ ਟੀਮ ਆਈ ਆ ਅਸੀਂ ਜਿਹੜੇ ਪੈਰਾਮੀਟਰ ਆ ਫੂਡ ਸੇਫਟੀ ਸਟੈਂਡਰਡ ਅਥਾਰਟੀ ਆਫ ਇੰਡੀਆ ਦੇ ਉਹ ਸਾਰੇ ਦੇਖਾਂਗੇ ਫਾਲੋ ਕਿਤੇ ਕ ਨਹੀਂ ਕੀਤੇ ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਸ ਦੇ ਚਨੇ ਆ ਐ ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ ਉਹਰੇ ਆ ਜਾਓ ਇਹਨਾਂ ਨੂੰ ਫੂਡ ਸੇਫਟੀ ਦਾ ਦਿੱਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਾਰਵਾਈ ਬਣਦੀ ਹੈ ਲੀਗਲ ਕਾਰਵਾਈ ਵਿੱਚ ਲੀਗਲ ਸੰਪੰਨ ਹੋਵਾਂਗੇ ਅਨ ਹਾਈਜਨ ਦਾ ਚਲਾਨ ਕਟਾਂਗੇ ਇਹਨਾਂ ਦਾ ਸਾਰਾ ਅਨ ਹਾਈਜਨ ਦਾ ਚਲਾਨ ਹੈਗਾ ਕਿ ਚਲਾਨ ਹੈ ਕਿ ਕਿੰਨੇ ਕੱਟਦੇ ਕੱਲ ਕਿਸੀ ਜਿੰਨੇ 11 12 ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫ ਵੀਓ ਬਣਿਓ ਚਾਹੇ ਖੋਖੇ ਸੀ ਚਾਹੇ ਵੱਡੀ ਕੰਟੀਨ ਸੀ ਹਰਾਨੀ ਦੀ ਗੱਲ ਸੀ ਬਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆ ਕੋਰਟ ਕੰਪਲੈਕਸ ਚ ਦੇਖਿਆ ਇਹਦੇ ਕੋਈ ਰਜਿਸਟ੍ਰੇਸ਼ਨ ਨਹੀਂ ਹੈਗਾ ਔਰ ਜਦੋਂ ਇੱਕ ਹੋਰ ਕੰਟੇਨ ਚ ਵਿਜ਼ਿਟ ਕੀਤਾ ਸੀਗਾ ਉੱਥੇ ਵੀ ਹੈ ਨਹੀਂ ਆਈਵੀਐਮ ਹਸਪੀਟਲ ਉਹਨਾਂ ਕੋਲ ਵੀ ਰਜਿਸਟ੍ਰੇਸ਼ਨ ਸੀਗੀ ਜਦ ਕਿ ਉਹ ਲਾਇਸੈਂਸ ਲੈਣਾ ਬਣਦਾ ਸੀਗਾ ਰਜਿਸਟ੍ਰੇਸ਼ਨ ਦਾ ਇੱਕ ਰੀਡੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ 2.5000 ਰੁਪਏ ਸੇ ਲੱਡੇ ਲਈ ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਲੋਕੀ ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ ਕਿੱਦਾਂ ਮਿਸ਼ਨ ਤੰਦਰੁਸ ਪੰਜਾਬ ਲਾਗੂ ਹੋ ਜਾਊਗਾ ਗੱਲਾਂ ਵਿਦੇਸ਼ਾਂ ਦੀਆਂ ਕਰਦੇ ਔਰ 허ਾਨੀ ਦੀ ਗੱਲ ਹੈ ਜਿਹੜੇ ਬੰਦੇ ਬਿਜ਼ਨਸ ਚ ਇਨਵੋਲ ਹੈ ਉਹ ਵੀ ਕਿਤੇ ਨਾ ਕਿਤੇ ਕਿੰਤੂ ਪ੍ਰੰਤੂ ਕਰਦੇ ਆਂ ਭਈ ਜੀ ਵਿਦੇਸ਼ਾਂ ਚ ਉਹ ਹੁੰਦਾ ਫੂਡ ਸੇਫਟੀ ਨਿਯਮ ਐਦਾਂ ਹੁੰਦੇ ਯਾਰ ਕੌਣ ਆ ਜਿਹਨੇ ਫਾਲੋ ਕਰਨੇ ਆ ਆਪਾਂ ਹੀ ਕਰਨੇ ਆ ਨਾ ਆਪਾਂ ਹੀ ਦੇਸ਼ ਨੂੰ ਛੋੜਾ ਬਣਾ ਲਈਏ ਫਿਰ ਆਪਾਂ ਫਾਲੋ ਕਰਨੀ ਇਹ ਨਿਯਮ ਨਿਯਮ ਸਾਡੇ ਵੀ ਹੈਗੇ ਨਿਯਮ ਹੁੰਦਾ ਤੇ ਵੀ ਹੈਗੇ ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ ਪਰ ਪਤਾ ਨਹੀਂ ਕਿਉਂ ਐਦਾਂ ਏਟੀ ਠਾਲਾ ਰਵਈਆ ਕਿਉਂ ਆ ਰੱਖਿਆ ਥੈਂਕ ਯੂ